ਚੂਰੀ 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 ਬਾਬੇ ਨਾਨਕ ਨੇ, ਆਸਾ ਕਰਦੀ ਪੂਰੀ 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 ਬਾਬੇ ਨਾਨਕ ਨੇ। ਮੇਰੇ ਗਿੱਧਾ ਪਾਉਣ ਕੁੜੀਆਂ, ਗੀਤ ਖੁਸ਼ੀ ਦੇ ਗਾਉਣ ਕੁੜੀਆਂ, ਮੇਰੇ ਗਿੱਧਾ ਪਾਉਣ ਕੁੜੀਆਂ, ਗੀਤ ਖੁਸ਼ੀ ਦੇ ਗਾਉਣ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਹੈਗਾ ਚੌਦਾਂ ਨਵੰਬਰ, ਅੱਜ ਦਿਨ ਹੈਗਾ ਸ਼ੁੱਕਰਵਾਰ। ਅੱਜ ਆਪਣੇ ਜਿਹੜਾ ਨਿਊ ਬੁਟੀਕ ਤੇ ਸਲੂਨ ਕੀਤਾ ਹੈ ਹਨਾ, ਉਹਦੀ ਓਪਨਿੰਗ ਹੈਗੀ ਹੈ। ਤੇ ਅੱਜ ਘਰੋਂ ਅਸੀਂ ਜਲਦੀ ਆ ਗਏ ਸੀਗੇ ਹਨਾ, ਤੇ ਮੇਰੇ ਤੋਂ ਘਰੇ ਪਾਠ ਹੋਇਆ ਨਹੀਂ, ਫਿਰ ਮੈਂ ਕਿਹਾ ਚਲੋ ਉੱਥੇ ਜਾ ਕੇ ਹੀ ਕਰ ਲਾਂਗੇ ਆਪਾਂ ਹਨਾ, ਕਿਉਂਕਿ ਕੁਲਵਿੰਦਰ ਜੀ ਨੂੰ ਬਹੁਤ ਜ਼ਿਆਦਾ ਕੰਮ ਸੀਗੇ ਇੱਥੇ ਹਨਾ। ਤੇ ਕਿਉਂਕਿ ਟੈਂਟ ਵਾਲੇ ਵੀਰ ਵੀ ਆਏ ਹੋਏ ਆ ਹਨਾ, ਤੇ ਸਟਾਲਾਂ ਵਾਲੇ ਵੀਰ ਵੀ, ਉਹ ਆਪਣੀ ਸਾਰੀ ਜਿਹੜੀ ਹੈਗੀ ਤਿਆਰੀ ਕਰ ਰਹੇ ਆ, ਬਾਹਰ ਆਪਣੇ ਟੈਂਟ ਵਗੈਰਾ ਲੱਗ ਰਿਹਾ ਹੈ ਹਨਾ। ਪਰਮਾਤਮਾ ਜੀ ਦੇ ਓਟ ਆਸਰੇ ਨਾਲ ਹਨਾ, ਤੁਹਾਡੇ ਜਿਹੜੇ ਹੈਗੇ ਕਸਟਮਰ ਦੇ ਹਨਾ ਸਪੋਰਟ ਨਾਲ ਆਪਾਂ ਇੱਥੇ ਤੱਕ ਪਹੁੰਚੇ ਹਾਂ ਤੇ ਆਪਾਂ ਅੱਜ Grand opening ਕਰ ਰਹੇ ਹਾਂ।
ਮੈਂ ਨਹੀਂ ਆਉਂਦੀ, ਤੁਸੀਂ ਨੱਚ ਲਓ। ਨਾ ਜੀ ਨਾ, ਮੈਂ ਨਹੀਂ ਆਉਂਦੀ। ਤੁਸੀਂ ਨੱਚੋ, ਮੈਂ ਤੁਹਾਨੂੰ ਦੇਖਦੀ ਆ।
ਬੋਲੀ ਕੋਈ।
ਤੇ ਤੇਰਾ ਨਾਂ ਜਪਿਆ ਉੱਤੇ ਆਈ ਬਾਬਾ ਨਾਨਕਾ।
ਮੈਂ ਤਿਆਰ ਹੋਣ ਤੋਂ ਪਹਿਲਾਂ ਹੀ ਨੱਚਣ ਲੱਗ ਗਈ। ਨੌ ਵਜੇ ਨੂੰ ਪਹਿਲੀ ਟੋਲੀ ਆਪਣੇ ਕੋਲੇ ਆ ਗਈ ਸੀਗੀ। ਅੱਜ ਘੱਟੋ ਘੱਟ ਦਸ ਟੋਲੀਆਂ ਸਾਡੇ ਕੋਲੇ ਜਿਹੜੀ ਹੈਗੀ ਨੱਚ ਕੇ ਵਧਾਈ ਲੈ ਕੇ ਗਈਆਂ ਨੇ। ਅਤੇ ਚਲੋ ਜੀ, ਜਿੱਥੇ ਖੁਸ਼ੀਆਂ ਹੁੰਦੀਆਂ ਨੇ ਉੱਥੇ ਕੋਈ ਆਉਂਦਾ ਹੈ ਨਾ। ਦੇਖੋ, ਆਪਣੀਆਂ ਸਾਰੀਆਂ ਡੈਕੋਰੇਸ਼ਨਾਂ ਹੋ ਗਈਆਂ। ਬੱਸ ਸਟੈਂਡ ਦੇ ਬਿਲਕੁਲ ਨੇੜੇ ਆਪਣੀ ਜਿਹੜੀ ਹੈਗੀ ਸ਼ੋਪ ਹੈਗੀ ਆ। ਦੇਖੋ, ਆਹ ਉਹ ਰੋਡ ਆ ਗਿਆ ਮੇਨ, ਬੱਸ ਸਟੈਂਡ ਨਾਲ ਹੀ ਹੈਗਾ। ਅਤੇ ਵਧੀਆ ਕਸਟਮਰ ਜਿਹੜੇ ਹੈਗੇ ਦਸ ਕੁ ਵਜੇ ਨੂੰ ਪਹੁੰਚਣੇ ਸ਼ੁਰੂ ਹੋ ਗਏ ਸੀਗੇ ਆਪਣੇ ਗੈਸਟ ਅਤੇ ਕਸਟਮਰ ਹੈ ਨਾ। ਅਤੇ ਬਾਕੀ ਆਪਣੇ ਵੈਸੇ ਗਿਆਰਾਂ ਵਜੇ ਤੋਂ ਦਿੱਤਾ ਹੋਇਆ ਸੀਗਾ ਟਾਈਮ ਹੈ ਨਾ। ਚਲੋ ਕਿਸੇ ਨੇ ਆਪਦਾ ਇੱਧਰ ਉੱਧਰ ਜਾਣਾ ਹੁੰਦਾ, ਕਿਸੇ ਨੇ ਭੋਗ 'ਤੇ ਜਾਣਾ ਸੀਗਾ, ਆਪਦੀ ਹਾਜ਼ਰੀ ਵਗੈਰਾ ਲਵਾਉਣ ਸਾਰੇ ਆਏ ਹੈ ਨਾ। ਅਤੇ ਚਲੋ ਬਿੰਦ ਝੱਟ ਪਹਿਲਾਂ ਆ ਗਏ। ਬਹੁਤ ਜ਼ਿਆਦਾ ਸਾਰਿਆਂ ਨੇ, ਜਿੰਨੇ ਕਸਟਮਰ ਆਏ ਸਾਰਿਆਂ ਨੇ ਬਹੁਤ ਵਧੀਆ ਸ਼ੋਪਿੰਗ ਵੀ ਕਰਕੇ ਗਏ ਆ ਸਾਰੇ। ਅਤੇ ਬਹੁਤ ਵਧੀਆ ਜਿਹੜਾ ਹੈਗਾ ਪ੍ਰੋਗਰਾਮ ਚੱਲ ਰਿਹਾ ਸੀ ਹੈ ਨਾ। ਅਤੇ ਇਹ ਆਪਣੀ ਡਬਲ ਸਟੋਰੀ ਜਿਹੜੀ ਹੈਗੀ, ਡਬਲ ਪੋਰਚਨ ਬਣਿਆ ਹੋਇਆ ਦੁਕਾਨ ਦਾ। ਅਤੇ ਪਰਮਾਤਮਾ ਜੀ ਦੇ ਓਟ ਆਸਰੇ ਨਾਲ ਹੈ ਨਾ ਆਪਾਂ ਵੀ ਧੂਰੀ ਦੇ ਜਿਹੜੇ ਹੈਗੇ ਮਾਲਕ ਬਣੇ ਆ ਹੈ ਨਾ। ਅਤੇ ਆਪਾਂ ਨੇ ਆਪਦੀ ਦੁਕਾਨ ਆਪ ਹੀ ਲੈ ਲਈ ਸੀਗੀ, ਪਹਿਲਾਂ ਰੈਂਟ 'ਤੇ ਰਹਿ ਕੇ ਆਏ ਹਾਂ, ਸਾਰਿਆਂ ਨੂੰ ਪਤਾ ਹੀ ਹੈ ਹੈ ਨਾ। ਇੱਧਰ ਆਪਣਾ ਖਾਣ ਪੀਣ ਸਾਰਿਆਂ ਲਈ ਤਿਆਰ ਹੋ ਰਿਹਾ ਸੀ ਹੈ ਨਾ। ਟਿੱਕੀ, ਗੋਲ ਗੱਪੇ, ਆਪਣੇ ਵਧੀਆ ਸਾਰਾ ਪ੍ਰੋਗਰਾਮ ਕਰਿਆ ਹੋਇਆ ਸੀਗਾ ਹੈ ਨਾ ਭੈਣ ਭਾਈਆਂ ਦੇ ਖਾਣ ਪੀਣ ਵਾਸਤੇ, ਕੌਫੀ ਅਤੇ ਬਰਫੀ। ਇਹ ਵੀ ਆ ਗਏ ਸੀਗੇ ਵੀਰ ਟਾਈਮ ਨਾਲ ਹੀ, ਫਿਰ ਇਹਨਾਂ ਨੇ ਇੱਕ ਜਾਗੋ ਦਾ ਪ੍ਰੋਗਰਾਮ ਜਿਹੜਾ ਹੈਗਾ ਅਟੈਂਡ ਕਰਨਾ ਆ ਹੈ ਨਾ। ਅਤੇ ਬਹੁਤ ਵਧੀਆ ਰੌਣਕਾਂ ਲੱਗੀਆਂ ਪਈਆਂ। ਸਾਡਾ ਕਿਊਟੂ ਜਿਹਾ। ਇੱਧਰ ਦੇਖੋ, ਸਾਰੇ ਜਾਣੇ ਸੂਟ ਦੇਖ ਰਹੇ ਨੇ ਹੈ ਨਾ, ਖਰੀਦ ਵੀ ਰਹੇ ਤੇ ਬਹੁਤ ਜ਼ਿਆਦਾ ਜਿਹੜੇ ਹੈਗੇ ਸਾਰਿਆਂ ਨੇ ਵਧੀਆ ਸ਼ੋਪਿੰਗ ਕਰਕੇ ਗਏ ਆਪਣੇ, ਵਧੀਆ ਡਿਸਕਾਊਂਟ ਰੇਟਾਂ 'ਤੇ ਲਾਏ ਹੋਏ ਸੀਗੇ ਸੂਟ ਸਾਰੇ।
ਇਹਦੀ ਬਣਾਉ। ਅੱਜ ਚੀਜ਼ੀ ਲੈਣ ਦੀ ਲੋੜ ਨਹੀਂ ਕਿਤੇ, ਤਾਂ ਆਪਣਾ ਉਰੀ ਛੱਡ।
ਅੱਜ ਤਾਂ ਚੀਜ਼ੀ।
ਘੇਰਾ ਇਹਦਾ, ਇਹਦਾ ਗਲਾ ਘੇਰਾ ਸਾਰਾ ਕੁਛ ਇਹਦਾ ਘੇਰਾ।
ਲਾ ਦੋ। ਆ ਸਿੰਪਲ ਹੀ ਹੈ।
ਕਰ ਆਉਣੇ ਆ ਜੀ।
ਲੱਡੂ ਖਾ ਗਈ ਤੂੰ ਗੇੜਾ ਦੇ ਨੀ ਮੇਲਣੇ, ਲੱਡੂ ਖਾ ਗਈ ਤੂੰ ਗੇੜਾ ਦੇ ਨੀ ਮੇਲਣੇ, ਲੱਡੂ ਖਾ ਕੇ ਰਲ ਮਿਲ ਗਿੱਧਾ ਪਾਉਣ ਕੁੜੀਆਂ, ਗੀਤ ਖੁਸ਼ੀ ਦੇ ਗਾਉਣ ਕੁੜੀਆਂ, ਰਲ ਮਿਲ ਗਿੱਧਾ ਪਾਉਣ ਕੁੜੀਆਂ, ਗੀਤ ਖੁਸ਼ੀ ਦੇ ਗਾਉਣ ਕੁੜੀਆਂ। ਬੋਤਲ ਵਰਗੀ ਚੂਨ ਗੇੜਾ ਦੇ ਨੀ ਮੇਲਣੇ, ਬੋਤਲ ਵਰਗੀ ਚੂਨ ਗੇੜਾ ਦੇ ਨੀ ਮੇਲਣੇ, ਬੋਤਲ ਵਰਗੀ ਚੂਨ। ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਜਿੱਥੇ ਤੇਰਾ ਨਾਂ ਜਪਿਆ ਉੱਥੇ ਆਈ ਬਾਬਾ ਨਾਨਕਾ, ਜਿੱਥੇ ਤੇਰਾ ਨਾਂ ਜਪਿਆ ਉੱਥੇ ਆਈ ਬਾਬਾ ਨਾਨਕਾ। ਨੀਵੀਆਂ ਫਲਾਂ ਨੂੰ ਬਾਬਾ ਲਾਈ ਚੂਰੀ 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 ਬਾਬੇ ਨਾਨਕ ਨੇ, ਆਸਾ ਕਰਦੀ ਪੂਰੀ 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 ਬਾਬੇ ਨਾਨਕ ਨੇ। ਰਲ ਮਿਲ ਗਿੱਧਾ ਪਾਉਣ ਕੁੜੀਆਂ, ਗੀਤ ਖੁਸ਼ੀ ਦੇ ਗਾਉਣ ਕੁੜੀਆਂ, ਰਲ ਮਿਲ ਗਿੱਧਾ ਪਾਉਣ ਕੁੜੀਆਂ, ਗੀਤ ਖੁਸ਼ੀ ਦੇ ਗਾਉਣ।
ਲੈ ਭੈਣੇ, ਚਮਚੇ ਦੋ ਆ ਗਏ ਤਾਂ।
ਕੀ ਬਣਾ ਰਹੇ ਭਾਈ?
ਲਓ ਜੀ, ਸੇਲ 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 ਹੈ। ਹੋਰ ਪੈਂਤੀ ਸੌ ਵਾਲਾ ਸੂਟ ਪੱਚੀ ਸੌ ਚ।
ਆ ਕੁੜੀਆਂ ਕੱਤੀਆਂ ਖਾਈ ਕੇ ਕੁੜੀਆਂ।
ਹਾਂ ਹਾਂ, ਵਿਆਹ ਸ਼ਾਦੀਆਂ ਚ ਪਾਉਣ ਨੂੰ ਵਧੀਆ ਨੇ। ਜਦੋਂ ਆਪਣਾ ਅੜਿਆ ਹੁੰਦਾ ਕੰਮ, ਆਪਾਂ ਦੁੱਗਣੇ ਦੁੱਗਣੇ ਮਹਿੰਗੇ ਲਿਆਉਣੇ। ਗੱਲ ਕਰੇ ਉਹ ਅਗਲੇ ਨੂੰ ਐ ਹੋ ਜਾਂਦਾ ਵੀ ਸਾਨੂੰ
ਗੱਲ ਕਰਨਾ, ਮੇਰੇ ਤੋਂ ਤਾਂ ਕੰਮ ਹੀ ਆਪੇ ਕੱਟਿਆ ਗਿਆ।
ਤੂੰ ਨਾ ਆਪਦੀ ਮਰਜ਼ੀ ਕਰ, ਤੂੰ ਤਾਂ ਕਿਸੇ ਮਰਜ਼ੀ ਨਹੀਂ। ਹਾਂ, ਆਹ ਰੰਗ ਤੈਨੂੰ ਮੈਂ ਪਹਿਲਾਂ ਆਹ ਰੰਗ ਲੈਣਾ।
ਸੂਟ ਮੈਂ ਲਈ ਗੱਲ ਕਰ ਉਹਨੇ ਫੇਰ ਮੈਂ ਕਿਹਾ
ਇਹਨੂੰ ਪਹਿਲਾਂ ਕਿਹਾ ਮੈਂ ਤੂੰ ਆਹ ਰੰਗ ਲੈ ਲੈ।
ਮੈਂ ਭਾਈ ਮਲਾਈ ਅਮਨਦੀਪ ਨੇ ਬੁਲਾਈ।
ਹੋਰ ਆਹ ਰੰਗ ਆਹ ਨਹੀਂ ਲੈਣਾ।
ਦੂਰ ਬਾਜੀ ਭੈਣੇ ਫੇਰ ਆਹ ਤੈਨੂੰ ਮੈਂ ਕਿਹਾ ਬਸ ਫੇਰ।
ਮੈਂ ਕਹਿੰਦੀ ਤੇ ਆਹ ਲਿਆਗਾ। ਲੈ ਲੈ, ਲੈ ਲੈ।
ਆਪਣੀ ਵੀ ਬਣਾ ਲਈ।
ਬਣਾ ਲਈ ਤੁਹਾਡੀ ਵੀ, ਸੂਟ ਦੇਖਦਿਆਂ ਦੀ। ਹਾਂ।
ਮੇਰਾ ਲਿਫਾਫਾ ਦੂਜਾ ਤੇ ਨਾ ਮੈਂ ਨਾ ਇਹ ਤਾਂ ਦੀਦੀ ਦਾ।
ਆਹ ਤੇ ਇਹ ਤਾਂ ਮਾਸੀ ਜੀ ਦਾ।
ਇਹ ਲੈ ਲੈ ਜਸਪ੍ਰੀਤ ਨੂੰ, ਉਹ ਮੈਂ ਤਾਂ
ਹੁਣ ਇਹ ਸਾਡਾ ਪਹੁੰਚਿਆ ਸੀਗਾ ਜੀ ਸਾਡੀ ਮਾਸੀ ਜੀ ਦਾ ਪਰਿਵਾਰ ਹੈ ਨਾ, ਉਹਨਾਂ ਦੀਆਂ ਬੇਟੀਆਂ ਔਰ ਮਾਸੀ ਜੀ ਅਤੇ ਨਾਲ ਵੀਰ ਜੀ ਸੀਗੇ ਹੈ ਨਾ। ਅਤੇ ਇਹ ਆਪਣੇ ਕਸਟਮਰ ਵੀ ਹੈਗੇ ਆ ਅਤੇ ਰਿਸ਼ਤੇਦਾਰ ਵੀ ਹੈਗੇ ਆ। ਇਹ ਪਹੁੰਚਦੇ ਵੀ ਜ਼ਰੂਰ ਆ ਅਤੇ ਲੇਟ ਵੀ ਪਹੁੰਚਦੇ ਆ, ਬਸ ਹਰ ਇੱਕ ਵਾਰੀ ਇਹਨਾਂ ਦੀ ਇਹੀ ਹੁੰਦੀ ਹੈਗੀ। ਅਤੇ ਹੁਣ ਇਹ ਲੇਟ ਪਹੁੰਚੇ ਸੀਗੇ, ਚਲੋ ਕੋਈ ਗੱਲ ਨਹੀਂ ਹੈ ਨਾ, ਕਿਉਂਕਿ ਸਾਨੂੰ ਇਹ ਸੀਗਾ ਵੀ ਇਹਨਾਂ ਨੇ ਆਉਣਾ ਵੀ ਜ਼ਰੂਰ ਹੈ। ਕੁਲਵਿੰਦਰ ਜੀ ਤਾਂ ਕਿੰਨੇ ਟਾਈਮ ਦੇ ਮੈਨੂੰ ਪੁੱਛ ਰਹੇ ਸੀਗੇ ਕਿ ਭੈਣ ਉਰੀਆਂ ਦਾ ਫੋਨ ਨਹੀਂ ਆਇਆ। ਸਟਾਲਸ ਵਾਲੇ ਵੀਰਾਂ ਨੇ ਵੀ ਜਾਣਾ ਸੀਗਾ, ਚਲੋ ਇਹਨਾਂ ਨੇ ਚਾਹ ਪਾਣੀ ਪੀ ਲਿਆ ਸੀਗਾ ਜਲਦੀ ਜਲਦੀ, ਇੰਨੇ ਨੂੰ ਉਹਨਾਂ ਨੇ ਸਮਾਨ ਚੱਕ ਲਿਆ ਵਿਚਾਰਿਆਂ ਨੇ। ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਚਾਰ ਵਜੇ ਤੱਕ ਰਵਾਂਗੇ ਅਸੀਂ, ਜਾਗੋ 'ਤੇ ਜਾਣਾ ਹੈ, ਫਿਰ ਵੀ ਪੰਜ ਵਜੇ ਤੱਕ ਆਪਣੇ ਕੋਲ ਟਾਈਮ ਲਾ ਗਏ। ਅਤੇ ਫਿਰ ਵੀ ਚਲੋ ਬਰਫੀ ਆਪਣੀ ਘੱਟੋ ਘੱਟ ਪੰਜ ਕਿੱਲੋ ਬਰਫੀ ਜਿਹੜੀ ਹੈਗੀ ਬਚ ਗਈ ਸੀਗੀ ਜੀ, ਕਿਉਂਕਿ ਕਾਫੀ ਕਸਟਮਰ ਦੇ ਮੈਸੇਜ ਆ ਰਹੇ ਤੇ ਕਿ ਅਸੀਂ ਕੱਲ੍ਹ ਆ ਕੇ ਜਾਵਾਂਗੇ ਹੈ ਨਾ। ਚਲੋ ਸਾਰਿਆਂ ਦਾ ਮਿੱਠਾ ਮੂੰਹ ਤਾਂ ਕਰਾਇਆ ਜਾਂਦਾ। ਹੁਣ ਇੱਥੇ ਸਾਢੇ ਪੰਜ ਪੌਣੇ ਛੇ ਹੋ ਗਏ ਸੀਗੇ, ਟੈਂਟ ਵਾਲੇ ਵੀਰ ਵੀ ਆ ਗਏ ਸੀਗੇ ਉਹਦਾ ਟੈਂਟ ਵਗੈਰਾ ਚੱਕਣ ਹੈ ਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਹੈ ਸਾਨੂੰ ਜਿਹੜੇ ਹੈਗੇ ਆਪਣੇ ਬਲੈਸਿਜ ਦੇਣ ਲਈ ਪਹੁੰਚੇ ਆ ਹੈ ਨਾ। ਅਤੇ ਇਕੱਠ ਫਿਰ ਵੀ ਕਾਫੀ ਜ਼ਿਆਦਾ ਇਕੱਠ ਹੋ ਗਿਆ ਸੀਗਾ ਹੈ ਨਾ, ਤਿੰਨ ਸਾਢੇ ਤਿੰਨ ਸੌ ਬੰਦੇ ਦਾ ਇਕੱਠ ਜਿਹੜੇ ਹੈਗੇ ਹੋ ਗਿਆ ਸੀਗਾ, ਕਿਉਂਕਿ ਆਪਣੇ ਇਹ ਸੀਗਾ ਖਿੰਡਵੇਂ ਆਈ ਗਏ ਬੰਦੇ ਹੈ ਨਾ, ਇੱਕ ਦਮ ਜੇ ਇਕੱਠ ਹੋ ਜਾਂਦਾ ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ। ਅਤੇ ਹਰ ਇੱਕ ਕੋਈ ਆਈ ਗਿਆ ਅਤੇ ਚਾਹ ਪਾਣੀ ਪੀ ਗਿਆ, ਜਾਈ ਗਿਆ, ਉਹਦੇ ਕਰਕੇ ਇਕੱਠ ਦਾ ਘੱਟ ਪਤਾ ਲੱਗਦਾ।
ਜੇ ਇਕੱਠਾ ਹੋ ਜੇ ਫਿਰ, ਕਿਉਂਕਿ ਜਗ੍ਹਾ ਘੱਟ ਸੀਗੀ ਹੈ ਨਾ, ਜਗ੍ਹਾ ਘੱਟ ਸੀਗੀ, ਇੱਕ ਟਾਈਮ ਹੀ ਬਹੁਤ ਜ਼ਿਆਦਾ ਰਸ਼ ਜਿਹਾ ਪੈ ਗਿਆ ਸੀਗਾ। ਅਤੇ ਕਿਉਂਕਿ ਸ਼ਹਿਰਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਹੈ ਨਾ, ਜਗ੍ਹਾ ਦੀ ਜਗ੍ਹਾ ਤੰਗ ਹੀ ਹੁੰਦੀ ਹੈ ਹੈ ਨਾ। ਸ਼ਹਿਰ ਦੇ ਵਿੱਚ ਆਪਾਂ ਜ਼ਿਆਦਾਤਰ ਜਿਹੜਾ ਹੈਗਾ ਗਲੀਆਂ ਵੀ ਨਹੀਂ ਰੋਕ ਸਕਦੇ। ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਹੁੰਚੇ ਹੈ ਨਾ, ਜਿਹੜੇ ਨਹੀਂ ਪਹੁੰਚੇ ਉਹਨਾਂ ਦਾ ਵੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।